ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਅਧੀਨ ਲੇਬਰ ਕਲੋਨੀ 'ਚ ਦੇਰ ਰਾਤ ਦਹਿਸ਼ਤ ਫੈਲਾਉਂਦੀ ਇੱਕ ਘਟਨਾ ਸਾਹਮਣੇ ਆਈ। ਦੋ ਅਣਪਛਾਤੇ ਨੌਜਵਾਨਾਂ ਨੇ ਨਵੀਂ ਕਾਰ ਤੇ ਪਹਿਲਾਂ ਤੇਲ ਛਿੜਕਿਆ ਤੇ ਕੁਝ ਹੀ ਪਲਾਂ ਵਿੱਚ ਕਾਰ ਨੂੰ ਅੱਗ ਲਗਾ ਕੇ ਫਰਾਰ ਹੋ ਗਏ। ਕਾਰ ਮਾਲਕ ਵਿਜੇ ਸਿੰਘ ਮੁਤਾਬਕ ਉਹ ਰਾਤ 12 ਵਜੇ ਘਰ ਆਇਆ ਸੀ ਅਤੇ ਹਮੇਸ਼ਾ ਦੀ ਤਰ੍ਹਾਂ ਕਾਰ ਬਾਹਰ ਲੱਗੀ ਸੀ। ਸੀਸੀਟੀਵੀ ਫੁਟੇਜ 'ਚ ਸਾਫ਼ ਦਿਖ ਰਿਹਾ ਹੈ ਕਿ ਨੌਜਵਾਨ ਪਹਿਲਾਂ ਦੋ ਚੱਕਰ ਲਗਾ ਕੇ ਗਏ, ਫਿਰ ਵਾਪਸ ਆ ਕੇ ਗੱਡੀ ਦੇ ਥੱਲੇ ਪੈਟਰੋਲ ਛਿੜਕ ਕੇ ਅੱਗ ਲਗਾਈ। ਪਰਿਵਾਰ ਅਨੁਸਾਰ ਕਿਸੇ ਨਾਲ ਰੰਜਿਸ਼ ਨਹੀਂ, ਪਰ ਸ਼ੱਕ ਹੈ ਕਿ ਕਿਸੇ ਨੇ ਜਲਨ ਕਰਕੇ ਇਹ ਹਮਲਾ ਕੀਤਾ ਹੋ ਸਕਦਾ ਹੈ। ਰਾਤੋਂ ਰਾਤ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਮਾਮਲੇ ਬਾਰੇ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ। ਤਫਤੀਸ਼ ਜਾਰੀ ਹੈ ਅਤੇ ਪਰਿਵਾਰ ਦਹਿਸ਼ਤ ਵਿੱਚ ਹੈ।
ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਵਿਜੇ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਲੇਬਰ ਕਲੋਨੀ ਗੇਟ ਹਕੀਮਾ ਰਹਿਣਾ ਹੈ।
ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਨੂੰ ਅੱਗ?
ਸਰ, ਮੈਂ ਨਾ ਰਾਤੀ 12 ਵਜੇ ਸਵਾਰੀ ਲਾਹ ਕੇ ਆਇਆ ਸੀ, ਡ੍ਰੌਪ ਕਰਕੇ ਜੰਡਿਆਲੇ ਡ੍ਰੌਪ ਕਰਕੇ ਆਇਆ। ਅਕਸਰ ਮੇਰੀ ਗੱਡੀ ਇੱਥੇ ਰੋਜ਼ ਲੱਗਦੀ ਹੈ ਡੇਲੀ, ਬਿਨਾਗਾ ਕੈਮਰੇ ਲੱਗੇ ਹੋਏ ਬਕਾਇਦਾ। ਇੱਥੇ ਰੋਜ਼ ਮੇਰੀ ਗੱਡੀ ਲੱਗਦੀ। ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ, ਛੋਟੀ ਗੱਡੀ, ਉੱਤੇ ਮੈਂ ਡਰਾਈਵਰ ਰੱਖਿਆ ਹੋਇਆ, ਠੀਕ ਹੈ। ਛੋਟੀ ਗੱਡੀ, ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ। ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਹੈ, 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਹੈ। ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਹੈ। ਪਤਾ ਨਹੀਂ ਲੋਕਾਂ ਕੋਲ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ। ਦੋ ਅਣਪਛਾਤੇ ਲੜਕੇ ਆਏ ਆ, ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਹੈ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ।
ਕਿੰਨਾ ਚਿਰ ਹੋ ਗਿਆ ਇੱਥੇ ਗੱਡੀ ਚਲਾਉਂਦੇ ਨੂੰ ਤੁਸੀਂ, ਤੇ ਗੱਡੀ ਨਵੀਂ ਸੀ?
ਹਾਂਜੀ, ਗੱਡੀ ਤੇ ਨਵੀਂ ਹੀ ਸਰ ਹਲੇ।
ਤੇ ਪਹਿਲੀ ਗੱਡੀ ਕਿੰਨਾ ਚਿਰ ਹੋ ਗਿਆ ਇੱਥੇ ਖੜ੍ਹੀ ਨੂੰ?
ਪਹਿਲੇ ਤੇ ਸਾਨੂੰ 4-5 ਸਾਲ ਹੋ ਗਏ ਗੱਡੀ ਖੜੀ ਕਰਦੇ।
ਕਦੀ ਇਹੋ ਜਿਹੀ ਵਾਰਦਾਤ?
ਕੋਈ ਇਦਾਂ ਦੀ ਵਾਰਦਾਤ ਨਹੀਂ, ਕੋਈ ਗੱਡੀ ਨੂੰ ਝਰੀਟ ਤੱਕ ਨਹੀਂ ਕਦੀ ਲੱਗੀ ਜੀ।
ਆ ਹੁਣ ਨਵੀਂ ਗੱਡੀ ਲਈ?
ਇਹ ਹੁਣ ਨਵੀਂ ਗੱਡੀ ਲਈ ਸੀ।
ਨਵੀਂ ਗੱਡੀ ਦਾ ਕੰਮ ਕਰ
ਨਵੀਂ ਗੱਡੀ ਦਾ ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ ਜੀ।
ਕਿੰਨਾ ਕੁ ਨੁਕਸਾਨ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇਹ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਜਿਹੜਾ ਤੁਹਾਨੂੰ?
ਨਹੀਂ, ਕੋਈ ਨਾ ਕੋਈ ਰੰਜਿਸ਼ਬਾਜੀ ਨਹੀਂ, ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ।
ਅੱਛਾ।
ਹਾਂਜੀ।
ਮਿਹਨਤੀ ਕਰਦੇ ਹੋ ਤੇ ਕੀ ਲੱਗਦਾ ਕਿ ਟੈਕਸੀ ਦਾ ਕੰਮ?
ਹਾਂਜੀ ਹਾਂਜੀ ਹਾਂਜੀ। ਆਪਣੀਆਂ ਗੱਡੀਆਂ, ਟੈਕਸੀ ਦਾ ਕੰਮ ਹੈ ਆਪਣਾ ਸਾਰਾ। ਹਾਂਜੀ ਹਾਂਜੀ।
ਕੀ ਲੱਗਦਾ ਕਿ ਇਹ ਵੀ ਕਿਸੇ ਕੋਲ ਵੇਖ ਕੇ ਜਰਿਆ ਨਹੀਂ ਜਾਂ ਕੋਈ ਨਵੀਂ ਗੱਡੀ ਲਈ?
ਹਾਂਜੀ, ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ, ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਖ ਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ, ਅੱਗ ਲਾ ਕੇ, ਮੂੰਹ ਬੰਨ ਕੇ ਅੱਗ ਲਾ ਗਏ। ਸਾਨੂੰ ਚਾਹੀਦਾ ਪੁਲਿਸ ਕੋਲ ਇਨਸਾਫ ਚਾਹੀਦਾ ਆਪਾਂ ਨੂੰ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ ਆਪਾਂ। ਸਵਿੰਦਰ ਸਿੰਘ ਜੀ ASI ਆ, ਉਹ ਮੌਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੌਕਾ ਵੇਖ ਕੇ ਫੇਰ ਜਾਂਦੇ ਹਾਂ, ਫਿਰ ਆਪਾਂ ਕੰਪਲੇਂਟ ਦਿੰਦੇ ਆ।
ਰਾਜ ਕੌਰ ਜੀ।
ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਨੂੰ?
ਮੇਰਾ ਬੇਟਾ ਆਇਆ 1:30 ਵਜੇ ਨਾਲ।
ਹਾਂਜੀ।
1:30 ਵਜੇ ਨਾਲ ਆ ਕੇ ਅਜੇ ਘਰੇ ਸੁੱਤਾ ਵਾ, ਟੈਕਸੀ ਡਰਾਈਵਰ ਹੈਗੇ। ਆ ਕੇ ਡਰਾਈਵਰ ਤੋਂ ਕਰਕੇ ਆਏ ਆ ਡ੍ਰੌਪ ਤੇ ਆ ਕੇ ਬੂਹਾ ਖੜਕਾਇਆ, ਮੈਂ ਬੂਹਾ ਖੋਲਿਆ, ਬੱਚਾ ਅਜੇ ਆ ਕੇ ਸੁੱਤਾ ਹੀ ਆ। ਤੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਕਿ ਗਵਾਂਢੀਆਂ ਨੇ ਰੌਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਆ। ਅਸੀਂ ਬਾਹਰ ਆ ਕੇ ਦੇਖਿਆ, ਮੈਂ ਬੇਟੇ ਕੋ ਬਾਅਦ ਚ ਉਠਾਇਆ, ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ। ਬੇਟਾ, ਤੇਰੀ ਗੱਡੀ ਕੋ ਅੱਗ ਕੈਸੇ ਲੱਗ ਗਈ? ਉਹਨਾਂ ਮੈਨੂੰ ਪਤਾ ਨਹੀਂ।
ਤੇ ਆ ਕੇ ਦੇਖਿਆ, ਫਿਰ ਲੋਕਾਂ ਨੇ ਆਂਢ ਗੁਆਂਢ ਆ ਕੇ ਦਵਾ ਦਵ ਬੁਝਾਈ ਆ।
ਬਾਅਦ ਚ ਪਤਾ ਲੱਗਾ ਕਿੱਦਾਂ ਲੱਗੀ ਅੱਗ?
ਸਾਨੂੰ ਨਹੀਂ ਬੇਟਾ ਪਤਾ ਵੀ ਕਿਸ ਤਰ੍ਹਾਂ ਲੱਗੀ, ਕਿਸ ਤਰ੍ਹਾਂ ਨਹੀਂ। ਹੁਣ ਰਾਤ ਦਾ ਵਿਖਾ ਆ, ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ, ਕੀ ਨਹੀਂ ਕਹਿ ਸਕਦੇ।
ਕੋਈ ਵੀਡੀਓ ਆਈ ਸਾਹਮਣੇ?
ਵੀਡੀਓ ਕੋਈ ਆਈ ਆ ਤੇ ਨਹੀਂ ਆਈ, ਇਹ ਹੁਣ ਬੇਟੇ ਨੇ ਦੇਖੀ ਆ, ਪਤਾ ਨਹੀਂ ਮੈਨੂੰ।
ਆਂਟੀ, ਵੀਡੀਓ ਆਈ, ਉਹਦੇ ਚ ਕੀ ਆਇਆ ਜੀ?
ਦੋ ਬੱਚੇ ਆਏ ਆ, ਇੱਕ ਪਤਲਾ ਜਿਹਾ, ਇੱਕ ਭਾਰਾ ਵਾ, ਮੋਟਰਸਾਈਕਲ ਤੇ ਆਏ ਆ। ਪਹਿਲਾਂ ਦੋ ਚੱਕਰ ਐਨੂੰ ਲਾਏ, ਦੋ ਐਨੂੰ ਲਾਏ ਉਹਨਾਂ ਨੇ। ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲਏ, ਉਹਨਾਂ 'ਚ ਪੈਟਰੋਲ ਪਾਇਆ ਵਾ, ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ, ਫਿਰ ਮੁੜ ਕੇ ਗੱਡੀ ਦੇ ਆਲੇ ਦੁਆਲੇ ਤੇਲ ਛਿਣਕ ਕੇ ਫਿਰ ਅੱਗ ਲਾਤੀ ਉਹਨਾਂ ਨੇ। ਸਾਨੂੰ ਉਹਨਾਂ ਦਾ ਪਤਾ ਨਹੀਂ ਵੀ ਕੌਣ ਬੰਦੇ ਕੌਣ ਨਹੀਂ, ਮੂੰਹ ਬੱਧੇ ਹੋਏ ਆ, ਨਹੀਂ ਪਛਾਣ 'ਚ ਹੈਗੇ ਸਾਡੀ। ਤੇ ਪੁਲਿਸ ਕੰਪਲੇਂਟ ਰਾਤੀ ਵੀ ਅਸੀਂ ਕੀਤੀ, ਰਾਤੀ ਵੀ ਬਿਆਨ ਲਏ ਪੁਲਿਸ ਵਾਲਿਆਂ ਨੇ ਸਾਡੇ। ਹੁਣ ਵੀ ਗਏ ਆ ਦਰਖਾਸਤ ਲਿਖਾਉਣ, ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਜੀ।
ਕੀ ਲੱਗਦਾ ਆਂਟੀ, ਤੁਹਾਡੇ ਮੁੰਡੇ ਨੇ ਨਵੀਂ ਗੱਡੀ ਲਈ ਤਦ ਹੋ ਗਿਆ?
ਹਾਂਜੀ, ਬਹੁਤ ਬਹੁਤ ਲੋਕੀ ਸੜਦੇ, ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨਹੀਂ। ਆਂਢ ਗੁਆਂਢ ਬਹੁਤ ਸਾਡੇ ਨਾਲ ਮਹੱਲੇਦਾਰ ਬਹੁਤ ਉਂਤਰੇ ਆ।
ਕੋਈ ਪੁਰਾਣੀ ਰੰਜਿਸ਼ ਹੈਗੀ?
ਰੰਜਿਸ਼ ਕਿਸੇ ਨਾਲ ਨਹੀਂ ਬੇਟਾ ਮੇਰੀ। ਇੱਕ ਬੇਟਾ ਮੇਰਾ ਬਾਹਰ ਆ, ਇਹ ਟੈਕਸੀ ਡਰਾਈਵਰ ਆ, ਪਹਿਲਾਂ ਪੁਰਾਣੀ ਗੱਡੀ ਚਲਾਉਂਦਾ, ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਕਿਸੇ ਕੋ ਨਹੀਂ ਜਰਿਆ ਗਿਆ।
ਨਹੀਂ ਵੇਖ ਕੇ ਜਰਾ ਗਿਆ। ਠੀਕ।